ਸਤਿ ਸ਼੍ਰੀ ਅਕਾਲ ਦੋਸਤੋ, welcome to my channel. ਬਹੁਤ ਜਿਹੜਾ ਸਮਾਂ ਹੋ ਗਿਆ ਸੀਗਾ, ਤੁਹਾਨੂੰ ਬਲੌਗ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਅੱਜ ਤੁਹਾਨੂੰ ਦਿਖਾਵਾਂਗੇ nabha physical academy ਦੇ ਵਿੱਚ ਆਈਸ ਬਾਥ ਹੈ ਜਿਹੜੀ ਅੱਜ ਕਰਵਾਈ ਜਾ ਰਹੀ ਹੈ। Nabha physical academy ਦੇ ਸਟੂਡੈਂਟਸ ਦੇਖ ਸਕਦੇ ਹੋ, ਸਮਾਂ ਤਕਰੀਬਨ 7 ਵੱਜ ਚੁੱਕੇ ਨੇ। 7 ਵਜੇ ਜਿਹੜਾ ਆਈਸ ਬਾਥ ਹੈ ਜਿਹੜੀ ਹੋਣ ਜਾ ਰਹੀ ਹੈ।
ਕਹਿੰਦੀ ਬਣਾ ਬਣਾ ਦੇ।
ਆਈਸ ਬਾਥ ਹੈ ਜਿਹੜੀ ਅੱਜ
ਬਾਹਲੀ ਵਾਰ ਨਾ ਕਹਿਣਾ, ਦੇਖੋ ਜੀ ਦੇਖੋ ਜੀ ਨਾ ਕਹੀ ਜਾਇਆ ਕਰ ਬਾਹਲੀ ਵਾਰ। ਉਹਨੂੰ ਕੀ ਹੋ ਗਿਆ? ਆ ਡਾਕਟਰ ਨਾਲ
nabha physical academy ਦਾ ਆਈਸ ਬਾਥ ਆ ਜਿਹੜੀ ਹੋਊਗੀ। ਬਰਫ ਆ ਜਿਹੜੀ ਤੁਸੀਂ ਮਾਰੋ ਮਾਰ ਮਾਰੋ ਮਾਰ ਆ ਜਿਹੜੀ ਬਰਫ ਤੁਸੀਂ ਦੇਖ ਸਕਦੇ ਹੋ ਢੋਲਾਂ ਦੇ ਵਿੱਚ ਪਾਈ ਪਈ ਆ।
ਕਰਕੇ ਆਇਆ। ਚੱਲਦੇ ਪੁੱਤ ਹੁਣ ਚੱਲਦੇ ਪੁੱਤ, ਆ ਸ਼ੁਰੂ ਕਰਨਾ ਕੰਮ ਅੱਜ।
ਬਰਫ਼ ਦੇਖ ਸਕਦੇ ਹੋ ਤੁਸੀਂ। ਓਏ ਆ ਮੱਖੀੜਾ ਦੇ ਤੇਰੀ ਵਰਦੀ ਵੀ ਸਾਰੇ ਠੰਡੇ
ਹੂੰ ਹੂੰ ਸਮਰਾ ਸਟੂਡੈਂਟ ਜਿਹੜੇ ਨੇ ਤਿਆਰ ਬਰ ਤਿਆਰ ਹੋ ਕੇ ਸਟੂਡੈਂਟ ਜਿਹੜੇ ਤੌਲੀਏ ਤੂਲੇ ਲੈ ਕੇ ਆਪਦੇ ਜਿਹੜੇ ਪਹੁੰਚ ਗਏ ਨੇ। ਤੁਹਾਨੂੰ ਦਿਖਾਵਾਂਗੇ ਸਟੂਡੈਂਟ ਜਿਹੜੇ ਆ ਰਹੇ ਨੇ, ਕੁਛ ਆ ਬੈਠੇ ਨੇਗੇ ਬਲਕ ਲਾ ਕੇ। ਦਿਲ ਕਹਿੰਦੇ ਘਾਊ ਮਾਊ ਕਰ ਰਿਹਾ ਵੀ ਅੱਜ
ਕਿਉਂ ਮਾਉ।
ਆਈਸ ਬਾਥ ਆ ਜਿਹੜੀ ਹੋਣ ਜਾ ਰਹੀ ਆ। ਬਰਫ਼ ਨੂੰ ਦੇਖ ਕੇ, ਬਰਫ਼ ਨੂੰ ਦੇਖ ਕੇ ਜਿਹੜੇ ਦਿਲ ਘਬਰਾ ਰਹੇ ਨੇ ਸਟੂਡੈਂਟਾਂ ਦੇ। ਸਟੂਡੈਂਟ ਇੱਧਰ ਵੀ ਬੈਠੇ ਨੇ। ਹਾਂਜੀ ਬਾਈ, ਤੁਸੀਂ ਇਸ਼ਨਾਨ ਕਰਨਾ?
ਹਾਂਜੀ ਬਾਈ, ਇਸ਼ਨਾਨ ਕਰਕੇ ਬੈਠੇ ਆ ਜੀ।
ਹਾਂਜੀ, ਤੁਸੀਂ ਕਰੋਗੇ ਆਈਸ ਬਾਥ?
ਹਾਂਜੀ ਹਾਂਜੀ, ਕਰਾਂਗੇ ਜੀ।
ਆਈਸ ਬਾਥ, ਹਾਂਜੀ ਹਾਂਜੀ। ਨਹੀਂ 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 ਭਰਦੀ ਐ ਨਹੀਂ
ਓਏ ਆਓ ਹੁਣ, ਉਹ ਬਿਕਰਮ ਜਾਨਾ।
ਸਤਿ ਸ਼੍ਰੀ ਅਕਾਲ ਜੱਪੂ।
4:30 ਕਹਿੰਦਾ ਓਏ, 4:30 ਕਹਿੰਦਾ ਨੇ। ਚਲੋ ਇਹ ਵੀ ਠੀਕ ਆ।
ਹੈ ਜੀ।
ਕਿਉਂ ਬੱਚੇ ਰੱਖੀ, ਬੱਚੇ ਰੱਖ, ਬੱਚੇ ਰੱਖ
ਮੋਢੇ ਦਾ ਜ਼ੋਰ ਲਾਦਾ ਰਨਿੰਗ ਚ।
ਹਾਂ।
ਸ਼ਿਮਲਾ ਲੱਗਦਾ ਓਏ।
ਤੋੜ ਦੇ ਰਿਕਾਰਡ ਫੌਜੀ ਦਾ, ਤੋੜ ਦੇ।
ਨਾ ਬਰਫ ਨਾ ਕਸਾਈ ਹੁਣ, ਸੇੜ ਨਾ ਹੁਣ।
ਟਾਈਮ ਲਾਦਾ ਜਾ।
ਲਾਇਆ ਹੋਇਆ ਜੀ 35 ਸਕਿੰਟ, 36, 40।
ਬਸ ਸਰ,
ਇੱਕ ਮਿੰਟ ਪੁੱਤ, ਇਹਦਾ ਢਾਈ ਵੀ ਨਹੀਂ ਹੋਏ।
ਉਹ ਬਸ ਸਰ।
ਇੱਕ ਮਿੰਟ ਪੁੱਤ, ਇੱਕ ਮਿੰਟ।
ਤੂੰ ਵੀ ਚੱਲ।
ਕਿੰਨੇ ਹੋ ਗਏ ਸਰ?
ਢਾਈ ਹੋ ਗਏ, ਹੋ ਗਿਆ ਇੱਕ ਮਿੰਟ, 3:30 ਹੋ ਜਾਣਗੇ।
ਬਸ।
ਤੈਨੂੰ ਮੈਂ ਗੱਲ ਸੁਣਾਉਣਾ। ਇੱਕ ਜੰਗਲ ਦੇ ਵਿੱਚ ਇੱਕ ਰਾਜਾ ਰਹਿੰਦਾ ਸੀ,
ਮੈਨੂੰ ਸੁਣਾ ਵੀ ਅੰਦਰ।
ਉਹਦੀਆਂ ਚਾਰ ਰਾਜਕੁਮਾਰੀਆਂ ਸੀ।
ਹਾਂ, ਮੁੱਲਾ ਤਰਨ ਲੱਗ ਗਿਆ ਸੀ।
ਹਟ ਜਾ, ਤਾਂ ਉਹ ਤੈਨੂੰ ਉਹ ਕਹਾਣੀ ਸੁਣਾਉਣਾ ਜਿਹੜੀ ਤੈਂ ਸੁਣੀ ਨਹੀਂ ਕਦੇ। ਇੱਕ ਸੀ ਕਾਂ, ਉਹਨੂੰ ਬਹੁਤ ਪਿਆਸ
ਉਹ ਪੈਰ ਗੋਡੇ ਫਸਦੇ ਨੇ ਕਿੱਦਾਂ ਵੀ ਜਾਵਾਂ ਵਿੱਚ।
ਵਿੱਚ ਥੋੜਾ ਜਿਹਾ ਜਾਇਆ, ਮੇਰੇ ਤੋਂ ਕੱਦ ਛੋਟਾ ਤੇਰਾ।
ਲੱਗੀ।
ਬਸ ਉਹ ਇੰਨਾ ਵੀ ਛੋਟਾ ਨਹੀਂ।
ਹੈਂ, ਦੇਖੀ ਟਾਈਮ ਤਿੰਨ ਹੋ ਗਏ ਯਾਰ, 4:30 ਤੱਕ ਜਵਾਨ ਕਰੀ ਆ ਤੈਂ।
ਉਹ ਗੋਡੇ ਫਸਦੇ ਨੇ, ਦੁਖਦੇ ਨੇ, ਰੁਕ ਜਾ।
ਤੈਂ ਜਵਾਨ 4:30 ਦੀ ਜਵਾਨ ਨਹੀਂ ਕਰੀ,
ਓਏ ਉਹਦੀ ਵੀ ਬਣਾ ਲਾ।
ਤਿੰਨ ਫਰਸ।
ਤਿੰਨ 4:30 ਦੀ ਕਰੀ ਆ।
ਜਵਾਨ ਕਰੀ ਆ ਜਵਾਨ ਵੀਰੇ, ਅਣਖ
ਬੰਮ ਬੰਮ ਬੰਮ,
ਆਪਾਂ ਤਾਂ ਅਨਫਰੀ ਹੋਈ ਖੇਡਤੀ।
ਉਹ ਕਿੰਨਾ ਟਾਈਮ ਹੋ ਗਿਆ?
ਜੈ ਹੋ ਜੈ ਹੋ ਜੈ ਹੋ, ਡਿਫੈਂਸ ਦਾ ਮਹਿਕਮਾ ਤੁਹਾਡਾ ਸਾਰਾ।
ਟਾਈਮ ਦੱਸ ਦੋ।
ਜੈ ਹੋ ਜੈ ਹੋ, ਕਮਾਂਡੋ ਆ ਗਿਆ ਬਈ।
ਉਹਨਾਂ ਨੂੰ ਮਾੜਾ ਹੀ ਉਹਨੂੰ।
ਮਾੜਾ ਨਹੀਂ।
ਇੱਧਰ ਦੀ ਆ ਕੈਂਡੀ, ਇੱਧਰ ਦੀ ਆ। 3:20, 3:20। ਦੇਖੀ ਠੀਕ ਆ, ਬੋਲਦਾ ਰਹਿ।
ਅੱਜ ਦਾ ਟਾਈਮ
ਬਸ ਸਰ,
ਹਾਂ, ਓਕੇ, 3:30 ਹੈ ਹੈ ਛੱਡ ਦੋ ਓਏ, ਖਤਮ।
ਬਸ। ਹਾਂਜੀ।
ਇੱਕ ਮਿੰਟ ਰਹਿ ਗਿਆ ਸੀ ਬਸ, ਸ਼ਾਬਾਸ਼।
ਲਾਲ ਹੋ ਗਿਆ ਸਾਰੇ।
ਓਏ ਉਹ ਠੰਡਾ ਬਹੁਤ ਪਿਆ ਇਹਦਾ।
ਯਾਰ ਕਿੱਧਰ ਲੰਘ ਗਿਆ?
ਆ ਦੇ ਖੜਾ ਤੇਰੇ ਲਵੇ ਮੂਹਰੇ ਲੈ।
ਦੁਬਾਰੇ ਹਲੋ ਲਾਹੋ ਮੜ ਜਾ।
ਬਸ ਹੁਣ ਨਹੀਂ। ਜ਼ਿਆਦਾ ਕਿਹੜਾ ਸੁਣ ਹੋ ਗਿਆ ਜੀ।
ਕੀ ਹੋ ਗਿਆ?
ਡੈਡੀ ਆਪਣੇ ਕਿਵੇਂ
ਕੀ ਹੋ ਗਿਆ? ਕੀ ਹੋ ਗਿਆ? ਇਹਦੇ ਵੀ ਥੱਲੇ
ਹੱਥ
ਉਹਦੇ ਪਿਆ ਉਹ ਦਿਖਾ।
ਹੁਣ ਪਾਣੀ ਤੇ ਹੱਥ ਨਾ ਮਾਰੇ ਕੋਈ, ਪਾਣੀ ਹਿਲਦਾ ਵਿੱਚ।
ਫੜ ਕੇ ਲਾਹੋ, ਮੈਂ ਤੁਹਾਨੂੰ ਕੀ ਕਿਹਾ?
ਉਹ ਖੜ ਜਾ ਯਾਰ, ਜਾ ਹੰਟੋ ਲਾ ਦੇ ਹਿੱਲਣ ਨਾਲ ਯਾਰ।
ਉਹ ਟੇਬਲ ਰੱਖ ਦੋ ਲਵੇ, ਬੰਦਾ ਪੈਰ ਆਵੇ ਅੰਦਰੋਂ ਬਾਹਰ ਨਹੀਂ ਆਇਆ ਜਾਂਦਾ।
ਹੋਰ ਕਾਂ ਨੂੰ ਹਿਲਿਆ ਹੋਣਾ ਯਾਰ ਪਾਣੀ।
ਉਹ ਰਹਿਣ ਦੇ ਲੁਧਿਆਣੇ ਇੱਧਰ।
ਉਹ ਪਰਾਂ ਦਾ ਹੋ ਜਾ।
ਬੱਲੇ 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 ਬੱਲੇ, ਆ ਯੋਧਾ ਨਿਕਲ ਕੇ ਆਇਆ ਹੁਣੇ ਤਾਜ਼ਾ ਤਾਜ਼ਾ। ਦੇਖੋ ਲਾਲ ਲਾਲ ਹੋ ਗਿਆ ਲਾਲ।
ਚਲੋ ਓਏ ਆ ਜਾ।
ਆਈਸ ਬਾਥ ਕਰਨ ਤੋਂ ਬਾਅਦ ਆ ਦੇਖੋ ਸਟੂਡੈਂਟ ਜਿਹੜਾ ਤੁਸੀਂ ਬਰਫ਼ ਦੇ ਵਿੱਚੋਂ 20 ਸਕਿੰਟ ਕੱਢਿਆ ਜਿਹੜਾ।
ਲੋਟ ਕਰ।
ਆਪ ਪਿਆ ਸੁੱਕਣਾ ਵੀ
ਥੱਲੇ ਚੱਲ ਹੁੰਦੀ ਹੈ ਕਿ ਨਹੀਂ ਮਾੜੀ ਮਾੜੀ?
ਹੈਗਾ ਵੀਰੇ, ਹੈਗਾ ਵੀਰੇ।
ਹੈ ਓਏ।
ਇੱਕ ਸਟੂਡੈਂਟ ਹੋਰ ਆ ਜਿਹੜਾ ਉਹ ਵੀ ਉੱਥੇ ਆਈਸ ਬਾਥ ਕਰ ਰਿਹਾ ਬਰਫ਼ ਦੇ ਵਿੱਚ।
ਚੱਲ
ਹਾਂ, ਬਰਫ਼ ਬਰਫ਼ ਸਿਰੇ।
ਇੱਧਰ ਆ, ਇੱਧਰ ਇੱਧਰ।
ਇਹ ਤੋਂ ਬਾਅਦ ਆਹ ਸਟੂਡੈਂਟ ਦੀ ਹੈ ਜਿਹੜੀ ਵਾਰੀ ਆ,
ਆ ਦੇਖੀ ਜੱਲਾਦ, ਉਹ ਜੱਲਾਦ, ਉਹ ਬੜਾ
ਇਹ ਜਾਊਗਾ ਵਿੱਚ। ਬਰਫ਼ ਤੁਸੀਂ ਦੇਖ ਸਕਦੇ ਹੋ, ਬਰਫ਼ ਜਿਹੜੀ ਹੈ, ਬਰਫ਼ ਤੇ ਬਰਫ਼
ਕਿੰਨਾ ਟਾਈਮ ਹੋ ਗਿਆ ਸਮੀਰ ਦਾ?
ਦੇਖ ਸਕਦੇ ਹੋ ਤੁਸੀਂ।
16 ਮਿੰਟ ਹੋ ਗਏ, ਬਸ 4 ਮਿੰਟ ਰਹਿ ਗਏ।
ਚੱਲ ਰਿਹਾ ਪ੍ਰੋਸੈਸ।
ਮੈਂ ਠੀਕ ਹੈ, ਘਰ ਨੂੰ ਜਾਣਾ।
ਚਲੋ ਸਰ, ਚੱਲ ਪੁੱਤ ਓਏ।
ਟਾਈਮ ਲੱਗਦਾ ਹਰਮਨ ਦਾ, ਹਰਮਨ ਦਾ।
ਕਿਹਨੇ ਤੋੜਿਆ?
ਤੋੜਦਾ ਬਸ
ਕਿਹਨੇ ਤੋੜਿਆ?
ਬਿਠਾ ਉਹਨਾਂ ਕਿਸੇ ਨੂੰ 15 15 10 10 ਮਿੰਟ ਬਸ। ਬਾਈ ਆ ਚੱਲ ਕੈਂਡੀ ਵੀਰੇ, ਵੀਡੀਓ ਬਣ ਰਹੀ ਆ। ਇਹਨੂੰ ਮੜਾ ਦੱਬੀ ਮੜਾ ਜਾਂ ਕੈਂਡੀ ਨੂੰ, ਕੈਂਡੀ ਨੂੰ ਦੱਬੀ। ਉਹ ਗੋਡੇ ਮੂੰਹ ਨੂੰ ਰੱਖ। ਹਾਂ ਹਾਂ,
ਓਏ ਮੈਂ
ਹਾਂ, ਕੀ ਬਾਤ ਹੈ ਨਾ, ਮੈਂ ਨਹੀਂ ਮਾਰੂੰਗਾ, ਮੇਰਾ ਟੈਨਸ਼ਨ ਲੈ ਤੂੰ।
ਇਹ ਰੱਖਣ ਦੋ।
ਬਾਹਰ ਮੈਂ ਵੀ ਨਹੀਂ ਜਾਂਦਾ।
ਹਾਂ ਹਾਂ ਹਾਂ, ਸਕੂਨ
ਟਾਈਮ ਇਕੱਠਾ ਲਾਦਾ। ਆਂਡਾ ਕਿਵੇਂ ਉਹ ਨੀਂਦ ਨੀਂਦ ਨਾ ਮੂੰਹ ਦੇਖੀ।
ਸਕੂਨ ਸਕੂਨ।
ਚੱਪਲਾਂ ਕਿਤੇ ਚੱਪਲਾਂ ਧੋਣ ਲੱਗੇ ਨੇ, ਕਹਿੰਦੇ ਗਿੱਟੇ ਮਲ ਲਾ।
ਜਾ ਲਿਬੜ ਗਈ ਲੈ ਦੇ।
ਆਹਾ ਹਾਂ, ਸਕੂਨ, ਕੀ ਬਾਤ ਹੈ।
ਆਨੰਦ ਹੈ। ਹੁਣ ਪਾਣੀ ਦਾ ਟੈਂਪਰੇਚਰ।
ਦੋ ਨੌਜਵਾਨ ਹੀ ਆਈਸ ਬਾਥ ਕਰ ਰਹੇ ਨੇ ਜੀ nabha physical academy ਵਿੱਚ। ਆਹ ਦੇਖੋ ਜੀ, ਇੱਕ ਦਾ ਨਾਮ ਕੈਂਡੀ ਜੀ, ਦੂਜੇ ਦਾ ਨਾਮ ਜੀ ਪ੍ਰਿੰਸ ਜੀ।
ਨੋ ਬੋਲ।
ਟਾਈਮ ਦੇਖੋ ਜੀ ਤੁਸੀਂ, ਟਾਈਮ ਹੋ ਚੁੱਕਿਆ 3:50।
ਤੁਸੀਂ ਦੇਖ ਸਕਦੇ ਹੋ nabha physical academy ਦੇ ਵਿੱਚ ਆਈਸ ਬਾਥ ਆ ਜਿਹੜੀ ਅੱਜ ਹੋਈ ਆ, ਯਾਨੀ ਕਿ ਬਹੁਤ ਫੀਲ ਆ ਜਿਹੜਾ ਵਧੀਆ ਹੋ ਰਿਹਾ। ਬਰਫ਼ ਵਾਲੇ ਪਾਣੀ ਦੇ ਵਿੱਚ ਬੈਠੇ ਆ। ਪਹਿਲਾਂ ਜਿਹੜੀ ਸੀਗੀ ਨੀਰੀ ਬਰਫ਼ ਸੀਗੀ ਤੇ ਉਹਦੇ 'ਚ ਬਹੁਤ ਔਖਾ ਸੀ, ਹੁਣ ਤਾਂ ਯਾਨੀ ਕਿ ਪਾਣੀ ਜਿਹੜਾ ਠੀਕ ਆ ਤੇ ਅਸੀਂ ਸਿਰਫ ਆਪਣੇ ਸਰੀਰ ਨੂੰ ਸੈੱਟ ਕਰਨ ਵਾਸਤੇ ਆਈਸ ਬਾਥ ਆ ਜਿਹੜੀ ਲੈ ਰਹੇ ਹਾਂ।
ਕੋਈ ਨਾ, ਬਰਫ਼ ਨੂੰ ਕੁਝ ਨਹੀਂ ਹੁੰਦਾ। ਥੱਲੇ ਮਾਰੋ ਥੱਲੇ ਹੋਰ ਗਰਦਨ ਜਾਣ ਥੱਲੇ।
ਗੋਡੇ ਵਾਲੇ ਨਹੀਂ।
ਬਈ ਥੱਲੇ ਨੂੰ ਮਾਰ ਕੇ ਪਰਾਂ ਬੰਦ ਕਰ, ਇੱਟ ਧਰ ਦੇ ਉੱਤੇ।
ਪਾਣੀ ਉੱਤੇ ਪਾ।
ਆ ਫੜ ਕੇ ਰੱਖ। ਓਏ ਆ ਫੜ ਲਾ ਮੋਟੂ, ਆ ਫੜੀ ਡੰਡਾ।
ਹਰਮਨ ਸਾਈਡ ਤੇ।
ਥੱਲੇ ਨੂੰ ਬੈਠੋ।
ਜਾਂਦੇ ਨੇ ਗੋਡੇ ਫਾੜਨਗੇ, ਗੋਡੇ ਫਾੜਨਗੇ।
ਗਏ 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 ਗਏ। ਗੋਡੇ ਖੜੇ ਕਰ ਲੈ ਮੂਹਰੇ ਨੂੰ।
ਆਓ ਸੀ ਲਾਓ।
ਮੈਂ ਓਏ ਤਾਂ 10 ਮਿੰਟ ਤੱਕ ਬੈਠ ਸਕਦਾ।
ਜ਼ਿਆਦਾ ਹੋ ਗਏ।
ਕਾੜੂ ਐਂਬੂਲੈਂਸ ਆਉਣੀ ਜੀ।
ਇਹ ਬੈਠ ਕੇ ਸਿੱਧਾ ਹੋ ਕੇ ਬੈਠ ਤੇ ਨਹੀਂ ਪੈਰ ਰੱਖੇ ਜਾਂਦੇ।
ਤੇ ਤੇਰੀ ਵਾਰੀ ਆਈ, ਟੀ ਸ਼ਰਟ ਹੀ ਕੱਢ।
ਆਹ ਕੰਮ ਨਾ ਕਰੋ ਜੀ ਬੰਦਾ।
ਹਲਦੀ ਨਾ ਗਿਆ ਨਾ ਜੀ, ਬਰਫ ਰਗੜ ਦੇਈ।
ਉਰੇ ਕਿਉਂ ਸੁੱਕਾ ਰਹਿ ਜਿਵੇਂ ਫਿਰ ਜਦ ਕਦੇ ਗੋਡੇ ਡੁੱਬਦੇ ਨਹੀਂ ਤੇਰੇ ਗੋਡੇ।
ਫੜਾ ਕੇ ਰੱਖ ਪਾਸਾ ਨਾ ਮੂੰਹ ਤੇ ਫਿਰ ਹਾਂ
ਹੋ ਤਾਂ ਸਕਦਾ, ਗੋਡੇ ਐ ਖੜੇ ਕਰ ਲੈ ਮੂਹਰੇ ਨੂੰ।
ਨਹੀਂ ਜਾਉਂਗੇ
ਇਹਨੇ ਗੋਡੇ ਐ ਗੋਡੇ ਲਾ ਦੇ ਥੱਲੇ ਹੈ ਓਏ, ਉਹ ਗੋਡੇ ਲਾ ਦੇ ਥੱਲੇ।
ਮੈਂ ਬੈਠੇ ਰਹਿਣ ਦੇ। ਬਸ ਨਹੀਂ ਬੋਲੇ ਜਾਂਦੇ। ਮੇਨ ਤਾਂ ਲੱਤਾਂ ਦਾ ਹੀ ਆ। ਕਰ ਗਿਆ ਉਹ ਮੁੰਡੇ ਦੇ ਦਿੱਤੀ ਹੋ ਜਾਂਦੀ।
5 ਮਿੰਟ ਲਾ ਦੂਗਾ ਇਹ।
ਮੇਰਾ 1 ਮਿੰਟ ਹੋ ਗਿਆ ਫੌਜੀ, ਦੋ ਬਸ ਦੋ ਲਾਸਟ ਆ ਫਿਰ ਜੀ। ਪੰਜ ਵਾਰ ਕਰਾਂਗੇ।
ਅੱਖਾਂ ਬੰਦ ਕਰ ਲੈ ਚੱਲ।
ਤਕੜਾ ਵੀਰੇ ਬੰਦਾ।
ਇਹ ਬੰਦਾ ਇਹੀ ਗਾਡਰ ਹੈ ਨਾ ਤੇ।
ਓਏ ਇੱਕ ਕਹਿੰਦਾ ਇੱਧਰ ਠੰਡਾ ਹੀ ਬਾਹਲਾ, ਇੱਥੇ ਨਾ ਇੱਥੇ ਤਕੜੀ ਹੋ ਗਏ।
ਆ ਯਾਰ ਠੰਡਾ 1.5 ਮਿੰਟ ਹੋਣ ਵਾਲਾ ਓਏ, ਹਟ ਜਾ, 1.5 ਮਿੰਟ ਹੋਣ ਵਾਲਾ।
ਛੇੜੀਆਂ ਨਾ ਛੇੜਨਾ ਯਾਰ।
ਹੁਣ ਨਾ ਛੇੜੂ ਤਾਂ ਬੈਠਾ ਰਹਿਣਾ ਮੁੱਲੇ ਨੂੰ।
5 ਮਿੰਟ ਤੱਕ ਬਹਿ ਜਾਏਗਾ ਨਾ? 1.5 ਹੋ ਗਿਆ। ਕਿਉਂ 4:30?
5 ਮਿੰਟ
ਆਹ ਦੇਖ ਲੈ ਅੰਨੇ
ਓਏ ਦਿਖਾ ਕੈਮਰੇ 'ਚ ਟਾਈਮ ਵੀ ਬੋਲਦੇ ਕਿੰਨਾ ਹੋ ਗਿਆ।
ਤਾਂ ਕਹਿੰਦਾ ਇੱਧਰ ਹੀ ਇੱਧਰ ਆ ਕੇ
1:40।
ਆਪਣਾ ਫਲੈਗ ਉਹ ਪੋਸਟਰ ਵੀ ਦਿਖਾ ਦੇ।
ਕਿਆ ਹੁੰਦੇ ਜਾਣੇ ਇੱਧਰ ਵੜੂਗਾ।
5 ਮਿੰਟ ਪੂਰੇ ਕਰ ਦੂਗਾ ਇਹ, ਮੈਨੂੰ ਪੂਰੀ ਉਮੀਦ ਆ।
ਟਕਾਈ ਨਾ ਬਈ ਇੱਥੋਂ ਆਂਦੇ ਤੂੰ ਟੀ ਸ਼ਰਟ ਕੱਢ ਤੇਰੀ ਵਾਰੀ ਆ।
2 ਮਿੰਟ ਪੂਰੇ ਹੋ ਗਏ ਓਏ।
ਮਾਰ ਖਾਨੇ ਜਿਹੜੀ ਕੱਢ ਲਿਆ ਇੱਕ ਵਾਰੀ ਹੋਰ ਕਰੇਗਾ।
ਲਾਲ ਹੋ ਗਿਆ ਨਾ ਸਰੀਰ।
ਉਹ ਪਹਿਲੇ ਹੀ ਟੱਪ ਹੋਣ ਲੱਗ ਗਿਆ ਜੀ।
ਇਹ ਕਹਿੰਦਾ ਹੁਣ ਇੱਧਰ ਆਉਂਗਾ ਜੀ ਮੈਂ।
ਇੱਧਰ ਕਿੱਧਰ ਇੱਕ ਭੱਠੀ ਲਾਈ ਹੋਈ ਆ। ਸੇਮ ਹੀ ਤਾਂ ਕੰਮ ਇੱਧਰ ਆ।
ਉਹ ਵਧੀਆ
ਇਹ ਵੀ ਮੁੰਡਾ ਆਜ਼ਾਦ ਖਾਨ।
ਠੰਡਾ ਫੌਜੀ ਪੂਰਾ ਮੁੰਡਾ ਬਹੁਤ ਸਬਰ ਸੰਤੋਖ ਵਾਲਾ ਬਾਈ। ਢਾਈ ਹੋ ਗਏ ਓਏ।
ਤੇ ਇਧਰ ਹੈ ਨਹੀਂ ਤੂੰ ਤਾਂ ਉਹ ਕਹਿੰਦਾ ਇੱਕ
ਬਾਈ ਇੱਕ ਤਿਆਰ ਹੋਵੋ ਇੱਧਰ। ਕਹਿੰਦਾ ਹੋਰ ਕਰੀਏ ਕੀ, ਕਹਿੰਦਾ ਹੁਣ ਬਾਟਨ ਤਾਂ ਪਊ ਇਹ।
ਇਹ ਤਾਂ ਕਹਿੰਦੇ ਵੀ ਇੱਧਰ ਜ਼ਿਆਦਾ ਠੰਡਾ, ਇੱਧਰ ਕੋਈ ਬਾੜੇ ਨਹੀਂ ਰਿਹਾ।
ਯਾਰ ਜੀ ਮੋਹ ਨਹੀਂ ਵੜਦੀ ਉਹ ਤਾਂ ਫਿਰ ਹੋਰ ਇਹਨੂੰ ਨੀਂਦ ਨੂੰ
ਚੰਗਾ ਇੱਧਰ ਆ ਜਾਈਂ, ਕੋਈ ਨਾ। ਇੱਧਰ ਦੇਖ ਲੈ ਖੰਡ ਪਾਈ ਆ ਜਿਹੜੀ।
ਇੱਧਰ ਦੇਖ ਲੈ ਜਿਹੜਾ ਪਾਣੀ ਗਰਮ ਕੀਤਾ ਹੋਇਆ।
ਕੱਢੋ ਬੱਚੇ, ਬੱਚੀ ਕੱਪੜੇ ਕੱਢੋ
ਪੈਰ ਤਾਂ ਮੈਂ ਇਹ ਤੇ ਜਾਲ ਤੋਂ
ਸਾਈਡ ਤੇ ਉੱਪਰ
ਇਹਨਾਂ ਨੇ ਵੜ
ਇਹਨੂੰ ਕੱਢ ਲਿਓ।
ਆਇਆ ਨੀਚੇ
ਖੜ ਜਾ ਖੜ ਜਾ,
ਕੋਈ ਕੋਈ ਅੰਡ ਚੱਕਰ ਨਹੀਂ।
ਇੱਕ
ਆਈ ਵੜ ਜਾ।
ਪਹਿਲਾਂ ਪੈਰ
ਮਿੰਟ ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਫਿਰ ਇਹਦਾ ਨਿਬੜ ਜਾਣ ਦੇ। ਇਹਦਾ ਹੋ ਗਿਆ 3 ਹੋ ਗਏ ਪੂਰੇ।
ਓ ਬਾਈ ਇੱਕ ਫੋਨ ਚੱਕ
ਉਹ 3 ਹੋ ਗਏ, ਖੜ ਜਾ, ਹੁਣ ਮੈਂ ਹੀ ਆਉਣਾ ਇੱਧਰ।
ਨਹੀਂ ਪਤਾ ਲੱਗ ਰਿਹਾ ਹੈਗਾ ਕਿ ਨਾ ਨਾਲ। ਬਲੋ
ਇੰਨਾ ਠੰਡਾ
ਨਾੜਾ ਨਾ ਬੁਲਾਓ ਕਰ ਲਈ ਤੂੰ।
ਠੰਡ ਦਾ ਹੀ
ਸਰਵ ਵੀ ਕਰਨੀ, ਸਰਵ ਵੀ ਚਲਾ ਜਾਈ।
ਹੈ।
ਲਾਸਟ ਤੇ।
ਕੈਮਰਾ ਬਚਾਓ।
ਮੈਟਾ
3:10 ਹੋ ਗਏ ਪੁੱਤ। ਪੰਜ ਆਖਰੀ ਟਾਸਕ ਆ ਤੇਰਾ ਬਸ, ਪੰਜ ਤੋਂ ਬਾਅਦ ਤੈਨੂੰ ਛੱਡ ਦੇਣਾ ਮੈਂ।
ਆਇਆ ਟਾਈਮ ਹੋ ਗਿਆ
ਅੱਛਾ, ਅੱਧਾ ਉੱਪਰ ਹੈ ਨਾ ਇਹ, ਤਾਂ ਕਰਕੇ ਘੱਟ ਪਤਾ ਲੱਗਦਾ ਇਹਨੂੰ।
ਗੋਡੇ ਬੋੜੇ ਨਹੀਂ ਆਹ ਟਾਂਗਾ ਪਤਾ ਨਹੀਂ
ਬੋਲੇ ਸੋ
ਮੇਰੇ ਨਾਲ
ਕੀ ਕਰੂਗਾ।
ਨਿਹਾਲ, ਸਤਿ ਸ੍ਰੀ ਅਕਾਲ।
ਵੀ ਤੱਕ ਹੀ ਆਊਗਾ ਇਸ ਹਿਸਾਬ ਨਾਲ ਤਾਂ।
3:30, ਸਾਢੇ ਤਿੰਨ ਹੋ ਗਏ ਬੱਚੇ।
ਹੋਰ
ਲਾਲ ਹੋ ਗਈ ਅੰਦਰੋਂ ਜਿੱਥੇ ਅੰਦਰ ਆ ਗਈ।
ਨਾਲ ਨਹੀਂ ਨਾੜਾ ਨਿਕਲਣ ਲੱਗੇ ਗਰਦਨ ਵਾਲੀ, ਹੁਣ ਜ਼ੋਰ ਪੈ ਰਿਹਾ।
3:40। ਕੀ ਹਾਲ ਹੈ ਤੇਰਾ, ਮੁੱਦ ਦੇ ਮਗਰੋਂ ਟੱਕਰੀ ਐ।
ਦਰਦ ਹੁਣ ਹੋਣਾ ਹੀ ਨਹੀਂ ਫੌਜੀ।
ਹੋ ਰਿਹਾ, ਬਹੁਤ ਹੋ ਰਿਹਾ, ਜਲਨ ਹੋਣ ਲੱਗ ਹੁਣ ਤਾਂ।
ਖੜ ਜਾ 2 ਮਿੰਟ, ਬਾਅਦ ਚ ਨਹੀਂ ਹੋਣਾ।
ਬਸ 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 ਬਸ।
ਰੱਬਾ ਸੂਰਜ ਕਰਦਾ ਏ।
3:50 ਹੋ ਗਏ ਓਏ। 3:50 ਮਤਲਬ 4 ਹੀ ਹੋ ਗਏ ਲਗਭਗ।
ਤੁਹਾਡੀ ਇੱਜ਼ਤ ਰੱਖ ਲੈਂਦੇ
ਚੱਲ ਰੱਖ ਲੈ, ਰੱਖ ਲੈ, ਰੱਖ ਲੈ, ਰੱਖ ਲੈ।
ਐ ਜੱਗ ਕਿੱਥੇ ਓਏ? ਜੱਗ ਕਿੱਥੇ ਮੇਰਾ ਮੂੰਹ ਸਾਹਮਣਾ ਮੂੰਹ ਤੋਂ ਥੋੜਾ
ਤਾਂ ਬੈਠੇ ਆ, ਪਤਾ ਲੱਗ
4 ਹੋ ਗਏ ਬਈ।
ਪਾਣੀ
ਤਾੜੀ ਮਾਰ ਦੋ ਯਾਰ, 4 ਹੋ ਗਏ, ਕੀ ਗੱਲ ਆ?
ਮਾਰਦਾ ਤਾੜੀ।
ਤਾੜੀ ਕਿਉਂ ਨਹੀਂ ਮਾਰਦੇ? 4 ਹੋ ਗਏ। ਤੰਗ ਨਾ ਕਰ ਹੁਣ ਇਹਨੂੰ, ਤੰਗ ਨਾ ਕਰ ਹੁਣ,
ਆ ਤੁਸੀਂ ਸਾਡੇ ਕੱਪੜੇ
ਤੰਗ ਨਾ ਕਰ। 4:10 ਪੁੱਤ ਓਏ।
ਉਧਰ ਛੱਡ
12, 4:20,
ਆਪਣਾ ਕੀ ਉਹਨੇ ਬਸ ਹੋਣ ਲੱਗਾ। ਆਪਣਾ ਕੀ ਬਣੂ?
25। ਅੱਜ ਦਾ ਬਿੰਦਰ ਆਜ਼ਾਦ ਆ ਬਈ। 4:30, 4:30, 31, 35,
ਹੋ ਗਿਆ।
ਆ ਕਿੰਨੇ ਫੌਜੀ?
ਨੇ ਦਿਮਾਗ ਤਾਂ ਬਾਹਰ ਹੀ ਆ।
40,
ਉਂਗਲਾ ਦੰਦਾ ਦਾ ਉਂਗਲਾ ਸੁੰਦਰ ਜਿਹੜੇ ਵਾਲੇ।
ਦੇਖਣ ਤਾਂ ਐਂ ਲੱਗਦਾ ਬਹੁਤ ਸੌਖਾ ਨਾ, ਦੇਖਣ ਤਾਂ ਐਂ ਲੱਗਦਾ।
45। ਚੁੱਪ ਚੁੱਪ ਕਰ।
ਉਹ ਦੇਖਣ ਨੂੰ ਤਾਂ ਐ ਲੱਗਦਾ।
50,
ਟਾਈਮ।
51। ਮਾਰੋ ਤਾੜੀ ਓਏ। 55, 56, 57। ਖੜਾ ਟਾਈਮ। ਓਕੇ।